ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਲੈ ਕੇ ਜੁੜੇ ਹਾਂ ਜੀ ਤੁਹਾਡੇ ਸਾਹਮਣੇ। ਤੇ ਅੱਜ ਦਾ ਇਹ ਐਪੀਸੋਡ ਆ ਜਿਹੜਾ ਨੌਜਵਾਨਾਂ ਦੇ ਲਈ ਬਹੁਤ ਖਾਸ ਆ, ਕਿਉਂਕਿ ਅੱਜ ਦੇ ਇਸ ਐਪੀਸੋਡ 'ਚ ਮੈਂ ਗੱਲ ਕਰਨੀ ਆ ਕਿ ਜਦੋਂ ਤੁਸੀਂ ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਲੱਗਦੇ ਹੋ ਤਾਂ ਇਹ ਸੱਤ ਟਿਪਸ ਨੇ ਜਿਹੜੇ ਉਹ ਜ਼ਰੂਰ ਧਿਆਨ 'ਚ ਰੱਖਿਓ, ਜ਼ਰੂਰ ਆਪਣੀ ਜ਼ਿੰਦਗੀ 'ਚ ਲਾਗੂ ਕਰਿਓ। ਪੂਰੇ ਚਾਂਸ ਬਣਦੇ ਨੇ ਕਿ ਤੁਸੀਂ ਆਪਣੇ ਕੰਮ ਦੇ ਵਿੱਚ ਜ਼ਰੂਰ ਕਾਮਯਾਬ ਹੋਵੋਗੇ ਇਹ ਸੱਤ ਗੱਲਾਂ ਮੰਨ ਕੇ। ਸੋ ਅੱਜ ਦੀ ਦੇਖੋ ਇੱਕ ਤਰਾਸਦੀ ਆ, ਦੁਖਾਂਤ ਕਹਿ ਲਓ ਕਿ ਆਪਾਂ ਸਾਰੇ ਹੀ ਬਹੁਤ ਪੜ੍ਹੇ ਲਿਖੇ ਆ, ਪਰ ਉਹ ਪੜ੍ਹਾਈਆਂ ਦਾ ਸਿੱਧੀ ਭਾਸ਼ਾ 'ਚ ਕਹਾਂ ਮੁੱਲ ਨਹੀਂ ਪਿਆ। ਆਪਾਂ ਸਾਰੇ ਪੜ੍ਹੇ ਕੁਝ ਹੋਰ ਆ, ਕੰਮ ਕੁਝ ਹੋਰ ਕਰਨਾ ਪੈ ਰਿਹਾ। ਹੁਣ ਸਾਡੇ ਬੱਚੇ ਵੀ ਨੇ, ਆਪਾਂ ਬਹੁਤ ਵਧੀਆ ਪੜ੍ਹਾਈਆਂ ਉਹਨਾਂ ਨੂੰ ਕਰਾ ਰਹੇ ਹਾਂ, ਪਰ ਭਵਿੱਖ ਕਿਸੇ ਨੂੰ ਵੀ ਨਹੀਂ ਪਤਾ। ਸੋ ਸਾਰੇ ਆਪਣੀ ਜ਼ਿੰਦਗੀ ਦੇ ਨਾਲ ਤਜਰਬੇ ਆ ਜਿਹੜੇ ਉਹ ਕਰਨ ਲੱਗੇ ਹੋਏ ਨੇ। ਕੋਈ ਬਾਹਰ ਨੂੰ ਜਾ ਰਿਹਾ ਵਾ, ਕੋਈ ਉਹ ਨੌਕਰੀ ਕਰਨ ਲੱਗਿਆ ਹੋਇਆ ਕਿ ਜਿਹੜੀ ਉਹਨੇ ਕਦੇ ਸੋਚੀ ਵੀ ਨਹੀਂ ਸੀ, ਪੜ੍ਹਿਆ ਕੁਝ ਹੋਰ ਆ, ਨੌਕਰੀ ਕੋਈ ਹੋਰ ਕਰਨੀ ਪੈ ਰਹੀ ਆ, ਕੋਈ ਵਪਾਰ 'ਚ ਪੈ ਗਿਆ, ਹਨਾ। ਸੋ ਗੱਲ ਅੱਜ ਵਪਾਰ ਦੀ ਉਹ ਕਰੂੰਗਾ ਕਿ ਜੇ ਤੁਸੀਂ ਕੋਈ ਵੀ ਛੋਟਾ ਜਾਂ ਵੱਡਾ ਵਪਾਰ ਸ਼ੁਰੂ ਕਰ ਚੁੱਕੇ ਹੋ ਜਾਂ ਕਰਨਾ ਚਾਹ ਰਹੇ ਹੋ, ਸੋਚ ਰਹੇ ਹੋ ਉਹਦੇ ਬਾਰੇ, ਇਹ ਸੱਤ ਗੱਲਾਂ ਜ਼ਰੂਰ ਧਿਆਨ 'ਚ ਰੱਖ ਕੇ ਕਰਿਓ, ਜ਼ਰੂਰ ਤੁਹਾਨੂੰ ਤਰੱਕੀ ਮਿਲੂਗੀ। ਸੋ ਆਜੋ ਜੀ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਸਲਾਹ ਵਾ ਜੀ, ਆਪਣਾ ਸ਼ੌਂਕ ਦੇਖੋ, ਤੁਹਾਡਾ ਕੀ ਇੰਟਰਸਟ ਆ, ਆਪਣੇ ਅੰਦਰ ਝਾਤ ਮਾਰੋ ਤੇ ਦੇਖੋ ਕਿਹੜੇ ਕੰਮ ਨੂੰ ਲੈ ਕੇ ਅੰਦਰੋਂ ਇੱਕ ਪੋਜ਼ਿਟਿਵ ਵਾਈਬ ਆਉਂਦੀ ਆ ਕਿ ਹਾਂ ਇਹ ਕੰਮ ਮੈਂ ਬਖੂਬੀ ਨਿਭਾ ਸਕਦਾ, ਨਿਭਾ ਸਕਦੀ ਹਾਂ। ਇਹ ਨਹੀਂ ਕਿ ਫਲਾਣੇ ਬੰਦੇ ਨੇ ਜੀ ਦੁਕਾਨ ਖੋਲ੍ਹੀ ਸੀ, ਉਹਨੇ ਬਿਜ਼ਨਸ ਸ਼ੁਰੂ ਕੀਤਾ ਸੀ, ਦਿਨਾਂ ਦੇ ਵਿੱਚ ਹੀ ਉਹਨੇ ਬਹੁਤ ਸਾਰਾ ਪੈਸਾ ਜੋੜ ਲਿਆ, ਉਹਨੇ ਘਰ ਵੀ ਲੈ ਲਿਆ, ਕਾਰ ਵੀ ਲੈ ਲਈ, ਹਨਾ। ਇਹ ਸਾਰਾ ਕੁਝ ਦੇਖ ਕੇ ਤੁਸੀਂ ਵੀ ਉਹਦੀ ਰੀਸ ਕਰਕੇ ਉਹੀ ਕੰਮ ਸ਼ੁਰੂ ਕਰ ਲਿਆ, ਪਰ ਹੋ ਸਕਦਾ ਉਹ ਉਸ ਕੰਮ ਦਾ ਪੁਰਾਣਾ ਜਾਣਕਾਰ ਹੋਵੇ, ਉਹਦੇ ਕੋਲ ਤਜਰਬਾ ਹੋਵੇ, ਤੇ ਤੁਸੀਂ ਦੇਖੋ ਦੇਖੀ ਜੇ ਇਹ ਫੈਸਲਾ ਲੈ ਲਿਆ ਤਾਂ ਉਹ ਫੈਸਲਾ ਗਲਤ ਵੀ ਸਾਬਤ ਹੋ ਸਕਦਾ। ਤੁਸੀਂ ਆਪਣਾ ਸ਼ੌਂਕ ਦੇਖਣਾ ਵਾ, ਤੁਸੀਂ ਆਪਣੇ ਤਰੀਕੇ ਦੇ ਨਾਲ ਕੰਮ ਕਰਨਾ ਵਾ। ਸੋ ਇੰਟਰਸਟ ਜ਼ਰੂਰ ਦੇਖ ਲਿਓ ਕਿ ਤੁਸੀਂ ਕਿਹੜਾ ਕੰਮ ਕਰਨਾ ਚਾਹੁੰਦੇ ਹੋ। ਦੂਜਾ ਟਿਪ ਆ ਕਿ ਸੈਲਫ ਕੌਨਫੀਡੈਂਸ। ਪਹਿਲੇ ਪੁਆਇੰਟ ਦੇ ਨਾਲ ਹੀ ਇਹਦਾ ਕਨੈਕਸ਼ਨ ਆ। ਤੁਹਾਨੂੰ ਕੌਨਫੀਡੈਂਸ ਉਸੇ ਕੰਮ ਤੇ ਆਊਗਾ ਜਿਹਦਾ ਤੁਹਾਨੂੰ ਸ਼ੌਂਕ ਹੋਊਗਾ। ਜਿਹੜੇ ਕੰਮ ਦੇ ਵਿੱਚ ਤੁਹਾਡਾ ਇੰਟਰਸਟ ਹੋਊਗਾ ਉਸ ਕੰਮ ਦੇ ਉੱਤੇ ਤੁਹਾਡਾ ਕੌਨਫੀਡੈਂਸ ਆਪ ਹੀ ਆ ਜਾਣਾ। ਸੋ ਬਹੁਤ ਜ਼ਰੂਰੀ ਆ, ਤੁਸੀਂ ਵਧੀਆ ਕੰਮ ਤਾਂ ਹੀ ਕਰ ਪਾਓਗੇ ਜਦੋਂ ਦੋਨੋਂ ਇਹ ਗੱਲਾਂ ਦਾ ਸੁਮੇਲ ਹੋਊਗਾ। ਤੀਜਾ ਪੁਆਇੰਟ ਆ ਜੀ, ਪੋਜ਼ਿਟਿਵ ਰਹੋ। ਕੋਈ ਵੀ ਕੰਮ ਸ਼ੁਰੂ ਕਰਦੇ ਹੋ ਤਾਂ ਪਹਿਲਾਂ ਹੀ ਇਹ ਸੋਚਾਂ ਆਪਣੇ ਦਿਮਾਗ 'ਚ ਨਾ ਲੈ ਆਇਓ ਵੀ ਜੇ ਮੈਂ ਫੇਲ ਹੋ ਗਿਆ ਤਾਂ ਕੀ ਕਰੂੰਗਾ, ਜੇ ਮੇਰਾ ਕੰਮ ਨਾ ਚੱਲਿਆ, ਜੇ ਮੈਨੂੰ ਘਾਟਾ ਪੈ ਗਿਆ, ਨੁਕਸਾਨ ਹੋ ਗਿਆ ਤਾਂ ਕੀ ਕਰੂੰਗਾ। ਇਹ ਸੋਚਾਂ ਸੋਚ ਕੇ ਜੇ ਕੰਮ ਸ਼ੁਰੂ ਕਰੋਗੇ ਤੇ ਨਾ ਤਾਂ ਤੁਹਾ- ਤੁਹਾਡਾ ਕੰਮ ਦੇ ਵਿੱਚ ਦਿਲ ਲੱਗਣਾ, ਨਾ ਤੁਸੀਂ ਆਪਣੀ ਡੈਡੀਕੇਸ਼ਨ ਕੰਮ ਪ੍ਰਤੀ ਦੇ ਪਾਓਗੇ। ਸੋ ਨੈਗੇਟਿਵ ਥਾਟਸ ਨੂੰ ਸਾਈਡ ਤੇ ਰੱਖੋ। ਇਹ ਠੀਕ ਆ ਵੀ ਆਪਾਂ ਬੈਕਅਪ ਜ਼ਰੂਰ ਸੋਚਦੇ ਹਾਂ, ਪਰ ਇਹ ਨਹੀਂ ਕਿ ਤੁੱਕੇਬਾਜ਼ੀ ਕਰਨੀ ਆ ਵੀ ਜੇ ਚੱਲ ਗਿਆ ਤਾਂ ਚੱਲ ਗਿਆ, ਨਹੀਂ ਤਾਂ ਨਾ ਸਹੀ। ਨਹੀਂ, ਪੂਰੀ ਲਗਨ ਦੇ ਨਾਲ, ਪੂਰੀ ਪੋਜ਼ਿਟਿਵਿਟੀ ਦੇ ਨਾਲ ਜਿਹੜਾ ਵੀ ਕੰਮ ਸ਼ੁਰੂ ਕਰਦੇ ਹੋ ਉਹ ਕਰੋ ਤੇ ਇਹ ਸੋਚ ਰੱਖ ਕੇ ਕਰੋ, ਧਾਰ ਕੇ ਕਰੋ ਵੀ ਅਸੀਂ ਜੋ ਕੰਮ ਸ਼ੁਰੂ ਕੀਤਾ ਵਾ ਇਹਨੂੰ ਸਿਰੇ ਲਾ ਕੇ ਛੱਡਾਂਗੇ, ਇਹਦੇ ਵਿੱਚ ਫਤਿਹ ਹਾਸਲ ਕਰਕੇ ਛੱਡਾਂਗੇ।
ਚੌਥਾ ਪੁਆਇੰਟ ਆ ਜੀ, ਮਿਹਨਤ ਕਰੋ। ਮਿਹਨਤ ਤਾਂ ਆਪਾਂ ਨੂੰ ਦੇਖੋ ਕਰਨੀ ਹੀ ਪੈਣੀ ਆ। ਆਪਾਂ ਸਾਰੇ ਮਿਡਲ ਕਲਾਸ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਹਾਂ ਤੇ ਜੇ ਅਸੀਂ ਸੋਚਾਂਗੇ ਕੋਈ ਸ਼ਾਰਟਕਟ ਆ ਸਾਡੇ ਕੋਲ ਵੀ ਅਸੀਂ ਆਪਣਾ ਵਪਾਰ ਖੜ੍ਹਾ ਕਰ ਲਈਏ ਜਾਂ ਅਸੀਂ ਕਿਸੇ ਦੇ ਭਰੋਸੇ ਰਹਿ ਕੇ ਆਪਣੇ ਬਿਜ਼ਨਸ ਨੂੰ ਕਾਮਯਾਬ ਬਣਾ ਲਾਂਗੇ, ਤਾਂ ਇੱਦਾਂ ਨਹੀਂ ਹੋਣਾ। ਸਾਨੂੰ ਆਪ ਨੂੰ ਹੀ ਮਿਹਨਤ ਕਰਨੀ ਪੈਣੀ ਆ। ਤੇ ਕੋਈ ਵੀ ਭਾਵੇਂ ਤੁਸੀਂ ਆਪਣੇ ਕੰਮ ਦੇ ਵਿੱਚ ਵਰਕਰ ਰੱਖਦੇ ਹੋ ਜਾਂ ਕੋਈ ਵੀ ਹੋਰ ਬੰਦਾ ਵਾ, ਉਹਨਾਂ ਦੇ ਭਰੋਸੇ ਤੁਸੀਂ ਆਪਣੇ ਵਪਾਰ ਨੂੰ ਕਦੇ ਖੜ੍ਹਾ ਨਹੀਂ ਕਰ ਸਕਦੇ। ਤੁਹਾਨੂੰ ਆਪ ਨੂੰ ਮਿਹਨਤ ਕਰਨੀ ਪੈਣੀ ਆ, ਦਿਨ ਰਾਤ ਇੱਕ ਕਰਨਾ ਪੈਣਾ ਵਾ, ਸਟਰਗਲ ਆ ਜਿਹੜੀ ਉਹ ਪਹਿਲਾਂ ਪਹਿਲਾਂ ਕਰਨੀ ਪਊਗੀ। ਪਰ ਕੁਦਰਤ ਦਾ ਇੱਕ ਨਿਯਮ ਆ, ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਕਾਮਯਾਬੀ ਇੱਕ ਨਾ ਇੱਕ ਦਿਨ ਜ਼ਰੂਰ ਮਿਲਦੀ ਆ। ਪੰਜਵਾਂ ਪੁਆਇੰਟ ਆ ਜੀ, ਤਜਰਬਾ ਜ਼ਰੂਰ ਲਓ। ਕੋਈ ਵੀ ਕੰਮ ਸ਼ੁਰੂ ਕਰਨ ਲੱਗਦੇ ਹੋ, ਉਹਦੀ ਜਾਣਕਾਰੀ ਇਕੱਠੀ ਜ਼ਰੂਰ ਕਰੋ। ਥੋੜ੍ਹਾ ਭਾਵੇਂ ਜ਼ਿਆਦਾ ਤਜਰਬਾ ਤੁਹਾਨੂੰ ਉਸ ਕੰਮ ਦਾ ਜ਼ਰੂਰ ਹੋਣਾ ਚਾਹੀਦਾ ਵਾ। ਜੇ ਸਿੱਧਾ ਹੀ ਤੁਸੀਂ ਬਿਨਾਂ ਕਿਸੇ ਜਾਣਕਾਰੀ ਤੋਂ, ਬਿਨਾਂ ਕਿਸੇ ਤਜਰਬੇ ਤੋਂ ਕੋਈ ਵੀ ਕੰਮ, ਜਿੱਦਾਂ ਮੈਂ ਪਹਿਲੇ ਪੁਆਇੰਟ 'ਚ ਕਿਹਾ ਵੀ ਦੇਖੋ ਦੇਖੀ ਸਿਰਫ ਸ਼ੁਰੂ ਕਰ ਲਿਆ, ਤੁਹਾਨੂੰ ਕੁਛ ਵੀ ਨਹੀਂ ਪਤਾ ਉਹਦੇ ਬਾਰੇ, ਤਾਂ ਤੁਹਾਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਸਕਦਾ। ਸੋ ਜ਼ਰੂਰ ਜਾਣਕਾਰੀ, ਗਿਆਨ ਇਕੱਠਾ ਕਰਕੇ ਵਪਾਰ ਸ਼ੁਰੂ ਕਰੋ। ਛੇਵੀਂ ਸਲਾਹ ਦਊਂਗਾ ਜੀ, ਕੁਝ ਵੱਖਰਾ ਜ਼ਰੂਰ ਕਰੋ ਆਪਣੇ ਕੰਮ ਦੇ ਵਿੱਚ, ਕ੍ਰੀਏਟੀਵਿਟੀ ਦਿਖਾਓ। ਮੈਂ ਇੱਕ ਗੱਲ ਕਈ ਵੀਡੀਓਜ਼ 'ਚ ਪਹਿਲਾਂ ਕਹਿੰਦਾ ਸੀ ਕਿ ਮਿਹਨਤ ਸਾਰੇ ਕਰਦੇ ਨੇ, ਪਰ ਆਪਾਂ ਹਾਰਡ ਵਰਕ ਦੇ ਨਾਲ ਸਮਾਰਟ ਵਰਕ ਵੀ ਕਰਨਾ ਵਾ, ਠੀਕ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਕੰਪੀਟੀਸ਼ਨ ਦਾ ਯੁੱਗ ਆ, ਹਰ ਬੰਦਾ ਆਪਣੇ ਕੰਮ ਨੂੰ ਪਰਪੱਕ ਤਰੀਕੇ ਦੇ ਨਾਲ ਕਰਨਾ ਚਾਹੁੰਦਾ ਵਾ ਤੇ ਹਰ ਬੰਦਾ ਚਾਹੁੰਦਾ ਵਾ ਕਿ ਉਹਦੇ ਕੋਲ ਜਿਹੜਾ ਵਪਾਰ ਆ ਉਹ ਵੱਧ ਆਵੇ, ਤੇ ਆਪਾਂ ਵੀ ਚਾਹਾਂਗੇ। ਸੋ ਤੁਸੀਂ ਕਸਟਮਰ ਕਿਵੇਂ ਜੋੜਨਾ, ਲੋਕਾਂ ਨੂੰ ਆਪਣੇ ਵੱਲ ਕਿਵੇਂ ਖਿੱਚਣਾ, ਉਹਦੇ ਲਈ ਕੁਝ ਨਾ ਕੁਝ ਵੱਖਰਾ ਜ਼ਰੂਰ ਆਪਣੇ ਵਪਾਰ ਦੇ ਵਿੱਚ ਐਡ ਕਰਦੇ ਰਹੋ। ਉਹਨੂੰ ਬਿਜ਼ਨਸ ਨੂੰ ਪ੍ਰਮੋਟ ਕਿਵੇਂ ਕਰਨਾ, ਉਹਦੇ ਲਈ ਕੁਝ ਵੱਖਰਾ ਜਿਹੜਾ ਆਪਣੇ ਦਿਮਾਗ ਦੀ ਵਰਤੋਂ ਕਰਕੇ ਜ਼ਰੂਰ ਕਰੋ ਕਿ ਪ੍ਰਮੋਸ਼ਨ ਦੇ ਕਿਹੜੇ ਕਿਹੜੇ ਤਰੀਕੇ ਹੋ ਸਕਦੇ ਕਿ ਬਾਕੀ ਇੱਦਾਂ ਕਰ ਰਹੇ ਆ, ਮੈਂ ਲੋਕਾਂ ਨੂੰ ਕਿਵੇਂ ਅਟਰੈਕਟ ਕਰ ਸਕਦਾ ਸਕਦੀ ਹਾਂ ਨਾ। ਸੋ ਇਹ ਤੁਸੀਂ ਆਪ ਸੋਚਣਾ, ਕ੍ਰੀਏਟੀਵਿਟੀ ਐਡ ਜ਼ਰੂਰ ਕਰੋ ਆਪਣੇ ਕੰਮ ਦੇ ਵਿੱਚ, ਉਹਦੇ ਨਾਲ ਤੁਸੀਂ ਜਲਦੀ ਕਾਮਯਾਬ ਹੋ ਸਕਦੇ ਹੋ। ਸੱਤਵਾਂ ਤੇ ਲਾਸਟ ਪੁਆਇੰਟ ਆ ਜੀ, ਸਬਰ ਰੱਖੋ। ਬਹੁਤ ਜ਼ਰੂਰੀ ਆ ਜੀ ਇਹ ਤਾਂ। ਇੱਕ ਚੰਗੇ ਬਿਜ਼ਨਸਮੈਨ ਦੇ ਵਿੱਚ ਇਹ ਕੁਆਲਿਟੀ ਜ਼ਰੂਰ ਹੁੰਦੀ ਆ, ਉਹ ਪੇਸ਼ੈਂਸ ਬਹੁਤ ਰੱਖਦਾ। ਸੋ ਜੇ ਤੁਸੀਂ ਸੋਚਦੇ ਹੋ ਕਿ ਅੱਜ ਮੈਂ ਕੋਈ ਦੁਕਾਨ ਖੋਲ੍ਹੀ ਆ ਤੇ ਕੋਈ ਵਪਾਰ ਖੋਲ੍ਹਿਆ, ਕੱਲ੍ਹ ਹੀ ਮੇਰੇ ਕੋਲ ਗਾਹਕ ਪੈ ਜਾਵੇ, ਇੱਦਾਂ ਨਹੀਂ ਹੁੰਦਾ ਕਦੇ ਵੀ। ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਵਾ, ਇੱਕ ਸਮਾਂ ਲੱਗੂਗਾ ਤੁਹਾਡੀ ਪਛਾਣ ਬਣਨ ਨੂੰ, ਤੇ ਉਸ ਸਮੇਂ ਦੇ ਦੌਰਾਨ ਤੁਸੀਂ ਆਪਣਾ ਬੈਸਟ ਦਿੰਦੇ ਰਹੋ, ਲੋਕਾਂ ਨੂੰ ਸਰਵਿਸ ਵਧੀਆ ਦਿਓ, ਆਪਣੀ ਬੋਲਬਾਣੀ ਸਹੀ ਰੱਖੋ, ਨੀਤ ਸਹੀ ਰੱਖੋ, ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹੋ। ਸੋ ਪਰਮਾਤਮਾ ਤੁਹਾਡੀ ਮਿਹਨਤ ਨੂੰ ਇੱਕ ਦਿਨ ਜ਼ਰੂਰ ਭਾਗ ਲਾਊਗਾ। ਬਸ ਇੰਤਜ਼ਾਰ ਕਰਿਓ, ਘਬਰਾਇਓ ਨਾ, ਹੌਸਲਾ ਰੱਖਿਓ। ਤੇ ਮੇਰੀਆਂ ਦੁਆਵਾਂ ਅਰਦਾਸਾਂ ਵੀ ਤੁਹਾਡੇ ਸਾਰਿਆਂ ਦੇ ਨਾਲ, ਜਿਨ੍ਹਾਂ ਨੇ ਵੀ ਆਪਣਾ ਕੋਈ ਕੰਮ ਸ਼ੁਰੂ ਕੀਤਾ ਹੋਇਆ ਨਵਾਂ ਜਾਂ ਕੋਈ ਸੋਚ ਰਿਹਾ ਵਾ ਕਰਨ ਬਾਰੇ। ਸੋ ਮੇਰੀਆਂ ਅਰਦਾਸਾਂ ਇਹੀ ਨੇ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਬਹੁਤ ਤਰੱਕੀਆਂ ਬਖਸ਼ੇ, ਕਾਮਯਾਬੀਆਂ ਬਖਸ਼ੇ। ਸੋ ਇਸ ਦੁਆ ਦੇ ਨਾਲ ਮੈਂ ਇਹ ਵੀਡੀਓ ਅੱਜ ਇੱਥੇ ਹੀ ਸਮਾਪਤ ਕਰਦਾ ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਸਲਾਹਾਂ ਲੈ ਕੇ ਜਲਦੀ ਹਾਜ਼ਰ ਹੁੰਨਾ ਜੀ।